ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ ਪਹਿਲੇ ਸਮਿਆਂ 'ਚ ਬੱਚੇ ਵਰਤਦੇ ਹੁੰਦੇ ਸੀ, ਬੱਚੇ ਉਹਦੇ ਨਾਲ ਖੇਡਦੇ ਹੁੰਦੇ ਸੀ। ਸੋ ਇਹ ਇੱਕ ਬੱਚਿਆਂ ਦਾ ਖਿਡੌਣਾ ਜੋ ਪੁਰਾਣੇ ਵੇਲਿਆਂ ਵਿੱਚ ਬੱਚੇ ਜਿਸ ਨਾਲ ਖੇਡਦੇ ਹੁੰਦੇ ਸੀ। ਸੋ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ, ਹੋ ਸਕੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਚਲੋ ਫਿਰ ਅੱਜ ਤੁਹਾਨੂੰ ਇੱਕ ਹੋਰ ਪੁਰਾਤਨ ਖਿਡੌਣਾ ਦਿਖਾਉਣ ਲੱਗਿਆ, ਜੋ ਕਿ ਪਹਿਲੇ ਸਮਿਆਂ 'ਚ ਵਰਤਿਆ ਜਾਂਦਾ ਸੀ। ਲਓ ਜੀ, ਦੇਖੋ ਬੱਚਿਆਂ ਦਾ ਖਿਡੌਣਾ ਪ੍ਰਤਾਪਾ। ਪੁਰਾਣੇ ਵੇਲਿਆਂ ਵਿੱਚ ਬੱਚੇ ਇਸ ਖਿਡੌਣੇ ਨਾਲ ਖੇਡਦੇ ਹੁੰਦੇ ਸੀ। ਇਹ ਜਿਹੜਾ ਖਿਡੌਣਾ, ਇਹ ਲੱਕੜੀ ਤੋਂ ਤਿਆਰ ਕੀਤਾ ਜਾਂਦਾ ਸੀ। ਜਿਹੜੇ ਪਿੰਡ ਦੇ ਤਰਖਾਣ ਮਿਸਤਰੀ ਹੁੰਦੇ ਸੀ, ਲੱਕੜ ਦਾ ਕੰਮ ਕਰਨ ਵਾਲੇ, ਉਹ ਇਸ ਖਿਡੌਣੇ ਨੂੰ ਤਿਆਰ ਕਰਦੇ ਹੁੰਦੇ ਸੀ ਅਤੇ ਮੇਲਿਆਂ 'ਤੇ ਜਾ ਕੇ ਇਹੋ ਜਿਹੇ ਖਿਡੌਣੇ ਵੇਚਦੇ ਹੁੰਦੇ ਸੀ। ਸੋ ਉੱਥੋਂ ਬੱਚੇ ਮੇਲਿਆਂ ਤੋਂ ਫਿਰ ਇਹਨਾਂ ਖਿਡੌਣਿਆਂ ਨੂੰ ਖਰੀਦਦੇ ਹੁੰਦੇ ਸੀ। ਅਤੇ ਘਰ ਵਿੱਚ ਲਿਆ ਕੇ ਬੱਚੇ ਫਿਰ ਇਹਨਾਂ ਖਿਡੌਣਿਆਂ ਨਾਲ ਖੇਡਦੇ ਹੁੰਦੇ ਸੀ। ਸੋ ਉਦੋਂ ਪਲਾਸਟਿਕ ਦੇ ਖਿਡੌਣੇ ਨਹੀਂ ਸੀ ਮਿਲਦੇ ਹੁੰਦੇ, ਮੇਲਿਆਂ ਤੋਂ ਲੱਕੜ ਦੇ ਖਿਡੌਣੇ ਜਾਂ ਫਿਰ ਲੋਹੇ ਦੇ ਖਿਡੌਣੇ ਬਣੇ ਹੋਏ ਮਿਲਦੇ ਹੁੰਦੇ ਸੀ, ਜਿਨ੍ਹਾਂ ਨਾਲ ਬੱਚੇ ਖੇਡ ਕੇ ਆਪਣਾ ਮਨ ਪਰਚਾਵਾ ਕਰ ਲੈਂਦੇ ਸੀ। ਅੱਜ ਕੱਲ੍ਹ ਦੇ ਬੱਚੇ ਮੋਬਾਈਲਾਂ 'ਤੇ ਗੇਮਾਂ ਖੇਡ ਕੇ ਆਪਣਾ ਮਨ ਪਰਚਾਵਾ ਕਰਦੇ ਨੇ, ਪਰ ਉਹ ਬੱਚਿਆਂ ਦੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਆ। ਜਿਹੜਾ ਮੋਬਾਇਲ ਨੇ ਬਹੁਤ ਹੀ ਹਾਨੀਕਾਰਕ ਨੇ। ਇਹਨਾਂ ਦਾ ਨਿਗਾਹ 'ਤੇ ਵੀ ਅਸਰ ਪੈਂਦਾ ਅਤੇ ਬਾਕੀ ਸਰੀਰ 'ਤੇ ਵੀ ਜੇ ਮੋਬਾਇਲ ਦੀਆਂ ਤਰੰਗਾਂ ਨੇ ਉਹ ਵੀ ਅਸਰ ਕਰਦੀਆਂ ਨੇ।
ਸੋ ਹੁਣ ਜਿਹੜੇ ਇਹੋ ਜਿਹੇ ਪ੍ਰਤਾਪੇ ਨੇ, ਇਹ ਹੌਲੀ ਹੌਲੀ ਅਲੋਪ ਹੁੰਦੇ ਜਾ ਰਹੇ ਨੇ। ਬਸ ਇੱਕ ਜਿਹੜੇ ਵਿਰਾਸਤੀ ਮਿਊਜ਼ੀਅਮ ਨੇ, ਜਿਹੜੇ ਵੀਰ ਭੈਣ ਪੁਰਾਤਨ ਵਸਤਾਂ ਨੂੰ ਪ੍ਰੇਮ ਕਰਦੇ ਨੇ, ਉਹਨਾਂ ਨੇ ਹੀ ਇਹ ਪ੍ਰਤਾਪੇ ਸਾਂਭੇ ਹੋਏ ਨੇ, ਨਹੀਂ ਤਾਂ ਹੁਣ ਕਦੇ ਇਹ ਵੀ ਅਲੋਪ ਹੋ ਜਾਂਦੇ। ਸੋ ਅੱਜ ਕੱਲ੍ਹ ਦੇ ਬੱਚਿਆਂ ਨੂੰ ਵੀ ਇਹੋ ਜਿਹੇ ਖੇਡਾਂ ਨਾਲ ਖੇਡਣਾ ਚਾਹੀਦਾ ਜਿਨ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ। ਸੋ ਮਾਪਿਆਂ ਨੂੰ ਵੀ ਇਹੋ ਜਿਹੇ ਖਿਡੌਣੇ ਬੱਚਿਆਂ ਨੂੰ ਬਣਾ ਕੇ ਦੇਣੇ ਚਾਹੀਦੇ ਨੇ ਤਾਂ ਕਿ ਬੱਚਿਆਂ ਦਾ ਮੋਬਾਈਲਾਂ ਤੋਂ ਖਹਿੜਾ ਛੁੱਟ ਸਕੇ। ਸੋ ਅੱਜ ਤੁਹਾਨੂੰ ਇਹੀ ਖਿਡੌਣਾ ਦਿਖਾਉਣਾ ਸੀ ਜਿਹਦਾ ਨਾਂ ਪ੍ਰਤਾਪਾ ਹੈਗਾ। ਸੋ ਅਗਲੀ ਵੀਡੀਓ ਵਿੱਚ ਕੋਈ ਹੋਰ ਪੁਰਾਣੀ ਚੀਜ਼ ਤੁਹਾਨੂੰ ਦਿਖਾਵਾਂਗਾ ਜੋ ਕਿ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਆਉਣ ਵਾਲੀਆਂ ਵੀਡੀਓ ਨੂੰ ਵੀ ਜ਼ਰੂਰ ਦੇਖਦੇ ਰਹਿਣਾ। ਜਿਹਨੇ ਪਿਛਲੀਆਂ ਵੀਡੀਓ ਨਹੀਂ ਦੇਖੀਆਂ, ਕਿਰਪਾ ਕਰਕੇ ਉਹ ਪਿਛਲੀਆਂ ਵੀਡੀਓ ਕੱਢ ਕੇ ਵੀ ਦੇਖ ਸਕਦੇ ਹੋ। ਸੋ ਇੱਕ ਵਾਰ ਫੇਰ ਬੇਨਤੀ ਆ ਵੀ ਲਾਇਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਕਿਰਪਾ ਕਰਕੇ ਲਾਇਕ, ਸ਼ੇਅਰ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਪਹੁੰਚ ਸਕੇ ਅਤੇ ਉਹ ਆਪਣੇ ਵਿਰਸੇ ਨਾਲ ਜੁੜ ਸਕਣ। ਸੋ ਹੁਣ ਮੈਂ ਥੋੜ੍ਹਾ ਜਿਹਾ ਤੁਹਾਨੂੰ ਇਹ ਪ੍ਰਤਾਪਾ ਚਲਾ ਕੇ ਵੀ ਦਿਖਾਉਣਾ ਵੀ ਕਿਸ ਤਰ੍ਹਾਂ ਇਹ ਕੰਮ ਕਰਦਾ ਹੁੰਦਾ ਸੀ। ਸੋ ਆਹ ਦੇਖੋ ਜੀ, ਇਸ ਤਰ੍ਹਾਂ ਇਹ ਚੱਲਦਾ ਹੁੰਦਾ ਸੀ। ਇਹਨੂੰ ਕੋਈ ਚਾਬੀ ਦੇਣ ਦੀ ਲੋੜ ਨਹੀਂ ਪੈਂਦੀ, ਨਾ ਹੀ ਕਿਤੇ ਇਹਦੇ ਚਾਬੀ ਲੱਗੀ ਹੋਈ ਹੈ।
ਇਹਦਾ ਜਿਹੜਾ ਕਾਰੀਗਰ ਬਣਾਉਂਦੇ ਹੁੰਦੇ ਸੀ, ਇਹਨੂੰ ਵਜਨ ਕਰਕੇ ਇਹਨਾਂ ਦਾ ਜਿਹੜੇ ਆਹ ਸਾਈਡਾਂ ਦੇ ਹੱਥ ਲੱਗੇ ਨੇ ਇਹਦੇ, ਇਹਨਾਂ ਦਾ ਵਜਨ ਕਰਕੇ ਇਹਨੂੰ ਤਿਆਰ ਕੀਤਾ ਜਾਂਦਾ ਸੀ। ਇੱਕੋ ਜਿਹਾ ਬੈਲੈਂਸ ਰੱਖਿਆ ਜਾਂਦਾ ਸੀ ਵੀ ਕਿਸੇ ਪਾਸੇ ਨੂੰ ਡਿੱਗੇ ਨਾ। ਸੋ ਇਹ ਦੋ ਤਰ੍ਹਾਂ ਨਾਲ ਚੱਲਦਾ ਸੀ। ਇੱਕ ਤਾਂ ਮੈਂ ਤੁਹਾਨੂੰ ਦਿਖਾਇਆ ਇਸ ਤਰ੍ਹਾਂ, ਤੇ ਇੱਕ ਇਸ ਤਰ੍ਹਾਂ। ਇਹ ਜਿਹੜੇ ਪਰਤਾਪੇ ਹੁੰਦੇ ਸੀ, ਇਹ ਇੱਕ ਟੰਗ ਵਾਲੇ ਵੀ ਹੁੰਦੇ ਸੀ ਤੇ ਦੋ ਟੰਗਾਂ ਵਾਲੇ ਵੀ। ਇਹ ਜਿਹੜਾ ਮੇਰੇ ਕੋਲ ਸਾਂਭਿਆ ਹੋਇਆ, ਇਹ ਦੋ ਟੰਗਾਂ ਵਾਲਾ। ਜਿਹੜਾ ਇੱਕ ਟੰਗ ਵਾਲਾ ਹੁੰਦਾ ਸੀ, ਉਹ ਉਂਗਲੀ ਉੱਤੇ ਰੱਖ ਕੇ ਵੀ ਚੱਲ ਪੈਂਦਾ ਸੀ। ਸੋ ਦੇਖੋ ਕਿੰਨੀ ਵਧੀਆ ਕਾਰੀਗਰੀ ਕਰੀ ਹੋਈ ਹੈ ਮਿਸਤਰੀਆਂ ਨੇ। ਹੱਥੀਂ ਚੀਜ਼ਾਂ ਇਹ ਤਿਆਰ ਕਰਦੇ ਹੁੰਦੇ ਸੀ ਤੇ ਬਿਲਕੁਲ ਅਨਪੜ੍ਹ ਹੁੰਦੇ ਸੀ ਉਹ ਲੋਕ ਜਿਹੜੇ ਇਹਨਾਂ ਨੂੰ ਤਿਆਰ ਕਰਦੇ ਹੁੰਦੇ ਸੀ, ਪਰ ਉਹਨਾਂ ਦਾ ਦਿਮਾਗ ਬਹੁਤ ਤੇਜ਼ ਹੁੰਦਾ ਸੀ, ਤਾਂ ਹੀ ਤਾਂ ਉਹ ਇਹੋ ਜਿਹੇ ਖਿਡੌਣੇ ਤਿਆਰ ਕਰ ਦਿੰਦੇ ਸੀ। ਸੋ ਅੱਜ ਲਈ ਇੰਨਾ ਹੀ। ਕਿਸੇ ਦਿਨ ਫੇਰ ਮਿਲਾਂਗੇ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।